ਮੇਰੀ ਬਾਂਹ ਤੋੜ ਗਈ, ਮੈਂ ਕੀ ਕਰਾਂ? ਉਹ ਉੱਥੇ ਰੋਂਦਾ ਮੇਰਾ ਵੱਡਾ ਭਰਾ।
ਮਰ ਜਾ, ਮਾਂ ਨੂੰ ਆਵਾਜ਼ ਮਾਰ ਲੈ, ਮਾਂ ਦੇ ਦੁੱਖ ਮੁੱਕ ਜਾਣ ਮੇਰੇ ਰੱਬਾ।
ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨ ਦੀਆਂ ਮੌਤਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਭੁਲੱਥ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਤਾਂ ਜਦੋਂ ਹੀ ਪਰਿਵਾਰ ਤੱਕ ਖਬਰ ਪਹੁੰਚਦੀ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਭੁਲੱਥ ਦਾ ਰਹਿਣ ਵਾਲਾ ਸੀਗਾ, ਰੋਜ਼ੀ ਰੋਟੀ ਦੇ ਲਈ ਬਾਕੀ ਨੌਜਵਾਨਾਂ ਦੀ ਤਰ੍ਹਾਂ ਉਹ ਵੀ ਅ, ਵਿਦੇਸ਼ ਗਿਆ ਸੀ, ਜਿੱਥੇ ਜਾ ਕੇ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਅ, ਰੋ ਰੋ ਕੇ ਪਰਿਵਾਰ ਦਾ ਅ, ਬੁਰਾ ਹਾਲ ਹੈ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਮਾਮਲਾ ਜੋ ਹੈ ਉਹ ਭੁਲੱਥ ਦਾ ਦੱਸਿਆ ਜਾ ਰਿਹਾ। ਚੰਗੇ ਭਵਿੱਖ ਦੀ ਕਾਮਨਾ ਦੇ ਲਈ ਰੋਜ਼ੀ ਰੋਟੀ ਕਮਾਉਣ ਤੇ ਪੜ੍ਹਨ ਲਈ ਕੈਨੇਡਾ ਦੇ ਵਿਨੀਪੈਗ ਸ਼ਹਿਰ ਦੇ ਵਿੱਚ ਭੁਲੱਥ ਦੇ ਨੇੜਲੇ ਪਿੰਡ ਰਾਪੁਰ ਪੀਰ ਬਖਸ਼ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਲਾਸ਼ ਸ਼ੱਕੀ ਹਾਲਾਤਾਂ ਵਿੱਚ ਕੈਨੇਡਾ ਦੇ ਇੱਕ ਝੀਲ ਦੇ ਵਿੱਚੋਂ ਮਿਲੀ। ਖਬਰ ਮਿਲਦਿਆਂ ਹੀ ਪਰਿਵਾਰ ਵਿੱਚ ਸੋਗ ਦੀ ਲਹਿਰ ਪਾਈ ਗਈ ਹੈ। ਉਹਨਾਂ ਨੇ ਇਸ ਦੀ ਬਰੀਕੀ ਦੇ ਨਾਲ ਜਾਂਚ ਕਰਾਉਣ ਦੀ ਮੰਗ ਕੀਤੀ ਹੈ। ਉਕਤ ਨੌਜਵਾਨ ਦੀ ਪਛਾਣ ਦਵਿੰਦਰ ਸਿੰਘ ਪੁੱਤਰ ਸੁਖਜਿੰਦਰ ਸਿੰਘ ਵਾਸੀ ਰਾਪੁਰ ਪੀਰ ਬਖਸ਼ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਪੜ੍ਹਾਈ ਦੇ ਨਾਲ-ਨਾਲ ਕੰਮ ਲਈ ਕੈਨੇਡਾ ਵਿਖੇ ਅੱਠ ਸਾਲ ਪਹਿਲਾਂ ਵਿਦੇਸ਼ ਗਿਆ ਸੀ। ਮ੍ਰਿਤਕ ਨੌਜਵਾਨ ਦੇ ਪਿਤਾ ਦੀ ਉਮਰ ਦੀ ਵੀ ਵੀਹ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ, ਕਿਉਂਕਿ ਘਰ ਦਾ ਗੁਜ਼ਾਰਾ ਉਸਦੇ ਸਿਰ ਤੇ ਚੱਲਦਾ ਸੀ। ਉਸਦੀ ਮਾਤਾ ਗੁਰਮੀਤ ਕੌਰ ਤੇ ਘਰ ਦੇ ਵਿੱਚ ਦਾਦੀ ਰਹਿੰਦੇ ਨੇ। ਮਾਤਾ ਗੁਰਮੀਤ ਕੌਰ ਨੇ ਦੱਸਿਆ ਕਿ ਮੇਰਾ ਬੇਟਾ ਅੱਠ ਸਾਲ ਪਹਿਲਾਂ ਜੋ ਕਿ ਪੜ੍ਹਾਈ ਦੇ ਤੌਰ ਤੇ ਕੈਨੇਡਾ ਗਿਆ ਸੀ, ਪੜ੍ਹਾਈ ਦੇ ਨਾਲ-ਨਾਲ ਪਾਰਟ ਟਾਈਮ ਜੌਬ ਕਰਦਾ ਸੀ। ਉਸ ਦੀ ਲਾਸ਼ ਕੈਨੇਡਾ ਦੀ ਇੱਕ ਝੀਲ ਚੋਂ ਮਿਲੀ। ਇਸ ਗੱਲ ਦਾ ਉਹਨਾਂ ਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਪੁਲਿਸ ਨੇ ਉੱਥੋਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ, ਜਿਸ ਮਗਰੋਂ ਉਹਨਾਂ ਨੇ ਉਸ ਦੀ ਮਾਤਾ ਨੂੰ ਫੋਨ ਕਰਕੇ ਦੱਸਿਆ ਤੇ ਮਾਤਾ ਦਾ ਕਹਿਣਾ ਕਿ ਮੇਰਾ ਲੜਕਾ ਮੇਰੇ ਨਾਲ ਅ, ਗੱਲ ਕਰਕੇ ਉਸ ਤੋਂ ਬਾਅਦ ਕੰਮ ਤੇ ਜਾਂਦਾ, ਪਰ ਸ਼ੱਕੀ ਹਾਲਾਤਾਂ ਦੇ ਵਿੱਚ ਜਦੋਂ ਇਹ ਲਾਸ਼ ਮਿਲਦੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮੰਦਭਾਗੀ ਖਬਰ ਨੇ ਪੂਰੇ ਪਿੰਡ ਦੇ ਵਿੱਚ ਸੋਗ ਪਸਾਰ ਦਿੱਤਾ ਹੈ। ਤਾਂ ਉਧਰ ਜਾਂਚ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਆਂਟੀ, ਕੀ ਨਾਂ ਤੁਹਾਡਾ? ਆਪਣੇ ਬੇਟੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ ਤੇ ਕਿੰਨੇ ਸਮੇਂ ਤੋਂ ਬਾਅਦ?
ਮੇਰਾ ਬੇਟਾ ਇਹ ਦਵਿੰਦਰ ਸਿੰਘ ਉੱਥੇ ਰਹਿੰਦਾ ਸੀ ਕੈਨੇਡਾ 'ਚ। ਪਹਿਲਾਂ ਵਿਨੀਪੈਗ ਪੜ੍ਹਿਆ, ਫਿਰ ਪੀਆਰ ਲਾਉਣ ਵਿਨ- ਇੱਥੇ ਵਿਨੀਪੈਗ ਆਇਆ ਵਾ, ਉੱਥੇ ਸ਼ਹਿਰ 'ਚ ਰਹਿੰਦਾ ਸੀ। ਮੈਨੂੰ ਕੋਈ ਪਤਾ ਨਹੀਂ, ਹੱਸਦਾ ਖੇਡਦਾ ਤੇ ਘਰੋਂ ਗਿਆ ਛੁੱਟੀ ਕੱਟ ਕੇ। ਸੱਤ ਅੱਠ ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਮੈਨੂੰ ਕੀ ਪਤਾ ਸੀ ਕਿੰਨੇ ਮਾਰਤਾ ਉਹਨੂੰ, ਕੰਮ ਤੇ ਪਹੁੰਚਿਆ ਨਹੀਂ ਰੱਬਾ।
ਤੁਹਾਡੀ ਜਿਹੜੀ ਲਾਸਟ ਟਾਈਮ ਗੱਲ ਹੋਈ ਹੈ, ਕਦੋਂ ਹੋਈ ਹੈ ਔਰ ਕੀ ਕਹਿੰਦਾ ਸੀ ਉਹ?
ਉਹਨਾਂ ਦਾ ਮੰਗਲਵਾਰ ਸੀ, ਮੇਰਾ ਬੁੱਧਵਾਰ ਸੀ, ਉਹਨਾਂ ਦਾ ਸਾਢੇ ਨੌ ਸੀ, ਮੇਰਾ ਬਾਰਾਂ ਇੱਕ ਵਜੇ ਸੀ। ਰੱਬਾ, ਮੈਂ ਕੀ ਅਹ, ਬੜੀ ਸੋਹਣੀ ਗੱਲ ਹੋਈ, ਬੜਾ ਸੋਹਣਾ ਹੱਸਿਆ ਖੇਡਿਆ ਮੇਰੇ ਨਾਲ।
ਕੀ ਕਹਿੰਦਾ ਸੀ?
ਮੈਂ ਮੈਂ ਹੀ ਉਹਨੂੰ ਪੁੱਛਿਆ, ਮੈਂ ਕਿਹਾ ਕੀ ਕਰਦਾ? ਕਹਿੰਦਾ ਮੈਂ ਸੁੱਤਾ ਪਿਆ ਉੱਠਿਆ, ਕੰਮ ਤੇ ਜਾਣਾ। ਮੈਂ ਕਿਹਾ ਚੱਲ ਤੂੰ ਫਿਰ ਬੁਰਸ਼ ਪਰਸ਼ ਕਰ ਤੇ ਕੰਮ ਤੇ ਚੱਲ ਜਾ। ਮੈਂ ਕਿਹਾ ਰਾਤੀ ਤੂੰ ਭੁੱਖਾ ਤੇ ਨਹੀਂ ਸੌਂ ਗਿਆ? ਕਹਿੰਦਾ ਨਹੀਂ। ਮੈਂ ਕਿਹਾ ਕੀ ਬਣਾਇਆ? ਕਹਿੰਦਾ ਦਾਲ। ਮੈਂ ਕਿਹਾ ਦਾਲ ਬਣਾਈ ਦਿਖਾ। ਕਹਿੰਦਾ ਦਿਖਾਵਾਂ ਤੈਨੂੰ ਮੈਂ। ਇੰਨੇ ਕੁ ਕੋਈ ਮੇਰਾ ਕਸਟਮਰ ਆ ਗਿਆ, ਮੈਂ ਬੰਦ ਕਰਕੇ ਤੇ ਫੋਨ ਰੱਖਤਾ। ਮੈਂ ਕਿਹਾ ਬਾਅਦ ਚ ਲਾਉਂਦੀ। ਬਾਅਦ ਚ ਮੈਨੂੰ ਮੈਸੇਜ ਕਰ ਗਿਆ, ਮੰਮੀ ਮੱਥਾ ਟੇਕਦਾ, ਮੈਂ ਕੰਮ ਤੇ ਚੱਲਿਆ। ਕੰਮ ਤੇ ਪਹੁੰਚਿਆ ਹੀ ਨਹੀਂ।
ਜਿਹੜੀ ਉਹ
ਰੱਬਾ, ਕੰਮ ਤੇ ਪਹੁੰਚਿਆ ਹੀ ਨਹੀਂ। ਐਮਾਜ਼ੋਨ ਤੇ ਕੰਮ ਕਰਦਾ ਸੀ ਨਾਲ ਹੀ। ਫਿਰ ਚਲ।
ਜਿਹੜੀ ਉਹਦੀ ਡੈਡ ਬੋਡੀ ਮਿਲੀ, ਉਹ ਕਿੱਥੋਂ ਮਿਲੀ ਤੇ ਕਿਸ ਹਾਲਾਤਾਂ 'ਚ ਮਿਲੀ?
ਜਿਹੜੀ ਡੈੱਡ ਬੋਡੀ ਮਿਲੀ, ਨਾਲ ਅੱਧੇ ਘੰਟੇ ਦਾ ਰਸਤਾ, ਉੱਥੇ ਉਹਨਾਂ ਨੇ ਮਾਰ ਕੇ ਝੀਲ ਦੇ ਵਿੱਚ ਸੁੱਟਿਆ, ਨਹਿਰ 'ਚ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਏ?
ਉਹਨੂੰ ਸਮਾਂ ਛੇ ਸਾਲ ਇੱਥੇ ਵਿਨੀਪੈਗ ਰਹਿੰਦਾ, ਦੋ ਸਾਲ ਉੱਧਰ ਪੜ੍ਹਾਈ ਵਿੰਸਨ ਕੀਤੀ। ਵਿੰਸਨ ਪੜ੍ਹਾਈ ਕਰਕੇ ਆ ਕੇ ਪੀਆਰ ਲਾਈ ਇਹਨੇ ਇੱਧਰ ਵਿਨੀਪੈਗ ਲਾਈ।
ਘਰ ਦੇ ਵਿੱਚ ਫੈਮਿਲੀ ਮੈਂਬਰ ਕੌਣ ਕੌਣ ਹੈਗੇ?
ਮੇਰੇ ਮੇਰੇ ਸੱਸਾਂ ਨੂੰ ਅਸੀਂ ਰਹਿੰਦੀ ਹਾਂ।
ਤੁਹਾਡੇ ਹਸ
ਹਸਬੈਂਡ ਮੇਰਾ ਡੈਥ ਹੋ ਗਈ ਨੜਿਨਵੇਂ ਦੇ ਵਿੱਚ।
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਸ ਘਟਨਾ ਦੀ ਜਾਂਚ ਲਈ ਕੀ ਮੰਗ ਕਰਦੇ ਹੋ ਤੁਸੀਂ ਉੱਥੋਂ ਦੀ ਸਰਕਾਰ ਤੋਂ?
ਉੱਥੋਂ ਦੀ ਸਰਕਾਰ ਕੋਲ ਮੈਂ ਮੰਗ ਕਰਨੀ ਆ ਵੀ ਉੱਥੇ ਮੇਰੇ ਪੁੱਤ ਨੂੰ ਉੱਥੇ ਸਹੀ ਸਲਾਮਤ ਉਹਨੂੰ ਇਨਸਾਫ ਮਿਲੇ ਵੀ ਕਿੰਨੇ ਕੀ ਕੀਤਾ, ਕਿੰਨੇ ਨਹੀਂ ਕੀ ਕੀਤਾ।
ਗੁਰਸਿੱਖ ਸੀ?
ਗੁਰਸਿੱਖ ਸੀ ਮੇਰਾ ਵੀਰ।
ਗੁਰਸਿੱਖ ਸਰਦਾਰ।
ਆਪਣਾ ਪੁੱਤ ਵੇਖਣਾ।
ਮੈਨੂੰ ਉੱਥੇ ਮਕਾਨ, ਮੈਂ ਆਪਣੇ ਪੁੱਤ ਨੂੰ ਵੇਖਿਆ ਕਿੰਨੇ ਕੀ ਕੀਤਾ ਹੈ।
ਜਦੋਂ ਉਹਦੀ ਡੈਥ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਜਾਂ ਕਦੋਂ ਲੱਗਾ?
ਹਾਂਜੀ।
ਜਿਹੜੀ ਡੈਥ ਹੋਈ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ, ਕਿਹਨੇ ਦੱਸਿਆ?
ਮੈਨੂੰ ਮੇਰੇ ਨਾਲ ਦੇਖੀ ਮੇਰਾ ਨੂੰਹ ਤੇ ਮੁੰਡਾ ਇੱਥੇ ਰਹਿੰਦੇ ਨੇ ਨਾਲ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਦੀਦੀ ਤੇਰਾ ਮੁੰਡਾ ਦੋ ਦਿਨ ਕੰਮ ਤੇ ਨਹੀਂ ਆਇਆ, ਦੋ ਦਿਨ ਘਰ ਨਹੀਂ ਗਿਆ। ਫਿਰ ਮੁੜ ਕੇ ਜਦੋਂ ਲਾਸ਼ ਅਹ ਉਹਨਾਂ ਨੇ ਲਾਸ਼ ਲਿਆਂਦੀ, ਉਦੋਂ ਵੀ ਮੈਨੂੰ ਫੋਨ ਲਾਇਆ ਸਾਢੇ ਤਿੰਨ ਵਜੇ ਅੱਜ ਵੀ ਲਾਸ਼ ਮਿਲ ਗਈ ਹੈ, ਨਹਿਰ ਵਿੱਚੋਂ ਮਿਲੀ।
ਜਿਹੜੀ ਡੈਡ ਬੋਡੀ ਮਿਲੀ, ਉਹ ਕਿਤੋਂ ਸੱਟਾਂ ਸੁੱਟਾਂ ਦੇ ਨਿਸ਼ਾਨ ਕੋਈ ਅੰਦਰ ਹੈ?
ਏਦਾਂ ਕੁਛ ਨਹੀਂ ਮੈਨੂੰ ਅਜੇ ਕੁਛ ਦਿਖਾਇਆ ਨਹੀਂ ਹੈਗਾ ਕੁਛ ਏਦਾਂ ਦਾ ਮੈਨੂੰ ਅਜੇ।
ਸਾਡਾ ਦਿਨ ਸੀ, ਉਹਨਾਂ ਦੀ ਰਾਤ ਹੈ, ਹੁਣ ਪਤਾ ਲੱਗੇਗਾ ਹੁਣ ਕਿਵੇਂ।
ਤੁਹਾਡਾ ਕੀ ਲੱਗਦਾ ਜੀ ਮੁੰਡਾ
ਮੇਰਾ ਬ੍ਰਦਰ ਸੀ, ਮੇਰਾ ਭਰਾ ਸੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਉਹਦਾ, ਕਦੋਂ ਇੱਥੋਂ ਬਾਹਰ ਗਿਆ ਸੀ?
ਉਹਨੂੰ ਅੱਠ ਹੁਣ ਅੱਠਵਾਂ ਸਾਲ ਲੱਗ ਗਿਆ ਸੀ, ਸੱਤ ਸਾਲ ਹੋ ਗਏ ਮਿਨਿਸਟਰ ਉੱਥੇ ਦੋ ਸਾਲ ਰਿਹਾ, ਉੱਥੇ ਸਟੱਡੀ ਕੀਤੀ ਉਹਨੇ। ਫਿਰ ਵਿਨੀਪੈਗ ਚੱਲ ਗਿਆ, ਉੱਥੋਂ ਪੀਆਰ ਲੈ ਲਿੱਤੀ ਤੇ ਕਹਿੰਦਾ ਮੈਂ ਇੱਥੇ ਠੀਕ ਹਾਂ, ਹੁਣ ਮੈਨੂੰ ਕੰਮ ਇੱਥੇ ਮਿਲ ਗਿਆ, ਮੈਂ ਇੱਥੇ ਸਹੀ ਹਾਂ। ਐਮਾਜ਼ੋਨ ਤੇ ਕੰਮ ਕਰਦਾ ਸੀ। ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ, ਕੋਈ ਸਾ ਮਤਲਬ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ। ਇੱਥੇ ਛੁੱਟੀ ਕੱਟ ਕੇ ਗਿਆ, ਮਹੀਨਾ ਰਹਿ ਕੇ ਗਿਆ, ਬਹੁਤ ਸੋਹਣਾ ਰਿਹਾ। ਕੋਈ ਕਿਸੇ ਨਾਲ ਕੋਈ ਮੱਥੇ ਤੇ ਕਦੀ ਤਿਉੜੀਆਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ। ਅਸੀਂ ਦੀ ਉਸ ਦੀ ਗੌਰਮੈਂਟ ਕੋਲ ਇਨਸਾਫ ਹੀ ਚਾਹੁੰਦੇ ਹਾਂ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ, ਔਰ ਅਸੀਂ ਕੁਛ ਨਹੀਂ ਚਾਹੁੰਦੇ।
ਕੀ ਵਾਪਰਿਆ ਏ, ਮੇਰੇ ਵੀਰ ਨੂੰ ਆਖਰੀ ਵਾਰੀ ਵੇਖ ਕੇ ਆਉਣ, ਬਸ ਇਹੀ ਮੈਂ ਚਾਹੁੰਦੀ ਹਾਂ। ਹੋਰ ਕੋਈ ਮੈਂ ਮੰਗ ਨਹੀਂ ਕਰਦੀ ਉੱਥੇ ਦੀ ਗੌਰਮੈਂਟ ਕੋਲੋਂ। ਮੇਰੀ ਮਾਂ ਦਾ, ਮੇਰੀ ਮਾਂ ਨੂੰ ਤੇ ਮੇਰੇ ਭਰਾ ਨੂੰ ਦੇਖ ਕੇ ਆਉਣ, ਬਸ ਮੈਂ ਇਹੀ ਚਾਹੁੰਦੀ ਹਾਂ। ਵਾਹਿਗੁਰੂ, ਕੀ ਵਾਪਰ ਗਿਆ।
ਨੌਜਵਾਨ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ ਔਰ ਡੈਥ ਉਹਦੀ ਕਿਸ ਤਰ੍ਹਾਂ ਹੋਈ ਹੈ?
ਉਹ- ਉਹਦਾ ਨਾਂ ਦਵਿੰਦਰ ਸਿੰਘ ਸੀਗਾ। ਉਹ ਕੰਮ ਤੇ ਜਾ ਰਿਹਾ ਸੀਗਾ ਸਵੇਰੇ, ਕੰਮ ਤੇ ਉਹ ਪਹੁੰਚਿਆ ਨਹੀਂ ਆ।
ਹਾਂਜੀ, ਅਗਰ ਜਿਹੜੀ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੁਹਾਡੇ ਪਿੰਡ ਦੀ, ਔਰ ਕੀ ਲੱਗਦਾ ਸੀ ਤੁਹਾਡਾ, ਔਰ ਜਿਹੜੀ ਡੈਥ ਹੋਈ ਇਹਦਾ ਕੀ ਕਾਰਨ ਹੈ ਜਾਂ ਕਿਸ ਤਰ੍ਹਾਂ ਹੋਈ ਹੈ?
ਮੇਰਾ ਭਾਂਜਾ ਲੱਗਦਾ ਸੀਗਾ, ਮੈਂ ਉਹਦਾ ਫੁੱਫੜ ਹੈ, ਭਤੀਜਾ ਸੀਗਾ ਸਾਡਾ।
ਜੀ।
ਅਸੀਂ ਉਹਨੂੰ ਬਾਹਰ ਭੇਜਿਆ ਸੀਗਾ। ਉਹ ਬਾਹਰ ਗਏ ਸੀਗੇ, ਬਾਹਰ ਜਾ ਕੇ ਉਹਨੂੰ ਅੱਠ ਸਾਲ ਹੋ ਗਏ ਆ। ਅੱਠ ਸਾਲ ਤੋਂ ਬਾਅਦ ਉਹਨੂੰ ਪੀਆਰ ਮਿਲ ਗਈ ਸੀਗੀ। ਪੀਆਰ ਮਿਲ ਕੇ ਉਹ ਛੁੱਟੀ ਆਇਆ। ਛੁੱਟੀ ਆ ਕੇ ਫਰਵਰੀ ਮਾਰਚ 'ਚ ਛੁੱਟੀ ਆਇਆ ਸੀਗਾ। ਛੁੱਟੀ ਕੱਟ ਕੇ ਅਠਾਈ ਦਿਨ ਦੇ ਉਹ ਚਲਾ ਗਿਆ ਦੁਬਾਰਾ ਵਾਪਸ। ਫਿਰ ਦੁਬਾਰਾ ਉਹ ਕੰਮ ਤੇ ਜਾਣ ਲੱਗਾ, ਫੋਨ ਆਇਆ ਉਹਦਾ ਵੀ ਕੰਮ ਤੇ ਮੈਂ ਜਾ ਰਿਹਾ। ਉੱਥੇ ਕੰਮ ਤੇ ਨਹੀਂ ਪਹੁੰਚਿਆ। ਫਿਰ ਥੋੜ੍ਹਾ ਦੇਖਦੇ ਰਹੇ ਉਹਨੂੰ, ਫਿਰ ਸਾਨੂੰ ਕੋਈ ਉਹਦਾ ਪਤਾ ਨਹੀਂ ਲੱਗਾ। ਫਿਰ ਅੱਜ ਰਾਤ ਸਾਨੂੰ ਤਿੰਨ ਵਜੇ ਪਤਾ ਲੱਗਾ ਉਹਦਾ ਕਿ ਉਹ ਉੱਥੇ ਕੋਈ ਇੱਕ ਨਾਲਾ ਨਹਿਰ ਹੈ, ਉਹਦੇ ਵਿੱਚੋਂ ਉਹਨੂੰ ਮਿਲਿਆ। ਮਿਲ ਕੇ ਤੇ ਉਹ ਹੁਣ ਇਸ ਟਾਈਮ ਤੇ ਉਹਨਾਂ ਦੇ ਹਵਾਲੇ, ਪੁਲਿਸ ਦੇ ਹਵਾਲੇ ਆ, ਉਹ ਪੁਲਿਸ ਦੇ ਅੰਡਰ ਹੈ।
ਜੇਕਰ ਉਹਦੇ ਸੁਭਾਅ ਦੀ ਗੱਲ ਕੀਤੀ ਜਾਵੇ, ਸੁਭਾਅ ਕਿਸ ਤਰ੍ਹਾਂ ਦਾ ਸੀਗਾ ਔਰ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਹੈ ਇਸ
ਪਰਿਵਾਰ ਦੇ ਵਿੱਚ ਜੀ ਉਹ ਸੁਭਾਅ ਉਹਦਾ ਬਹੁਤ ਚੰਗਾ ਸੀਗਾ, ਸੁਭਾਅ ਉਹਦਾ ਬਹੁਤ ਚੰਗਾ ਸੀਗਾ, ਪਰਿਵਾਰ ਬਹੁਤ ਚੰਗਾ। ਉਹਦਾ ਪਿਓ ਦੀ ਪਹਿਲੇ ਡੈਥ ਹੋ ਗਈ, ਕਮਾਉਣ ਵਾਲਾ ਕੋਈ ਨਹੀਂ ਸੀਗਾ ਜੀ, ਇਹੋ ਹੀ ਇਕੱਲਾ ਕਮਾਉਣ ਵਾਲਾ ਸੀਗਾ।
ਕੀ ਮੰਗ ਕਰਦੇ, ਜਿਹੜੀ ਡੈਥ ਹੋਈ ਹੈ, ਇਹਦੀ ਜਾਂਚ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਅਸੀਂ ਤੇ ਇਹੋ ਹੀ ਜਾਂਚ ਕਰਨੇ ਕੋਈ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਬੱਚੇ ਦਾ ਥੋੜ੍ਹਾ ਜਿਹਾ ਉਹਦੇ ਮਾਂ ਪਿਓ ਨੂੰ ਬੁਲਾਉਣਾ, ਮਾਂ ਨੂੰ ਬੁਲਾਉਣੀ ਚਾਹੀਦੀ ਹੈ, ਉਹਦਾ ਭਰਾ ਹੈ ਇੱਕ, ਉਹਨੂੰ ਬੁਲਾਉਣਾ ਚਾਹੀਦਾ ਹੈ। ਚਲੋ ਸੱਸ- ਜਾਂਦੇ ਹੋਏ ਦਾ ਮੂੰਹ ਦੇਖ ਲੈਣ।
ਬੇਟੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ, ਕੀ ਕਹਿਣਾ ਚਾਹੋਗੇ ਜਿਹੜੀ ਇਹ ਡੈਥ?
ਮੈਂ ਇਹਨਾਂ ਦਾ ਮਾਸੜ ਲੱਗਣਾ।
ਜਦੋਂ ਸੁਭਾਅ ਦੀ ਗੱਲ ਕੀਤੀ ਹੈ ਤਾਂ ਸੁਭਾਅ ਕਿਸ ਤਰ੍ਹਾਂ ਦਾ ਸੀਗਾ?
ਸੁਭਾਅ ਬਹੁਤ ਸੋਹਣਾ ਸੀ ਉਹਨਾਂ ਦਾ, ਗੁਰਸਿੱਖ ਮੁੰਡਾ ਸੀ, ਸੁਭਾਅ ਬਹੁਤ ਸੋਹਣਾ, ਹਸਮੁਖ ਸਾਰਾ। ਪਿੱਛੇ ਅਤੇ ਫਰਵਰੀ ਚ ਆਇਆ, ਛੁੱਟੀ ਤੇ ਆਇਆ, ਮਾਰਚ ਚ ਗਿਆ, ਹੱਸਦਾ ਖੇਡਦਾ ਗਿਆ। ਬਹੁਤ ਸੋਹਣਾ ਹੱਸਦਾ ਖੇਡਦਾ, ਕੋਈ ਖਾਂਦਾ ਪੀਂਦਾ ਕੁਛ ਨਹੀਂ ਸੀਗਾ, ਬਹੁਤ ਵਧੀਆ ਸੀ। ਅੱਠਵਾਂ ਸਾਲ ਅ, ਅੱਠਵਾਂ ਸਾਲ ਗਏ ਬਾਹਰ ਗਏ ਨੂੰ ਹੋਏ, ਪੀਆਰ ਮਿਲੀ ਸਭ ਕੁਛ ਉਹਨੂੰ। ਇਹ ਉੱਦਣ ਮਾਤਾ ਦੀ ਨਾਲ ਸੋਲਾਂ ਤਰੀਕ ਨੂੰ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਫਿਰ ਫੋਨ ਬੰਦ ਹੋ ਗਿਆ ਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ।
ਪਰ ਪਰਿਵਾਰ ਦੀ ਹਾਲਤ ਦੇਖੀ ਜਾਏ ਤਾਂ ਇਸ ਟਾਈਮ ਹਾਲਤ ਕਿਸ ਤਰ੍ਹਾਂ ਦੀ ਹੈਗੀ ਹੈ ਆਰਥਿਕ ਪੱਖੋਂ ਜਿਹੜੀ?
ਹਾਲਤ ਸਿਰਫ ਉਸ ਮੁੰਡੇ ਦੇ ਸਿਰ ਤੇ ਸੀ, ਕਮਾਉਣ ਵਾਲਾ ਉਸ ਮੁੰਡੇ। ਪਿਤਾ ਦੀ ਪਹਿਲਾਂ ਡੈਥ ਹੋ ਗਈ ਉਹਨਾਂ ਦੀ।